ਭਾਰਤ ਲੋਕਤੰਤਰਿਕ ਮੁਲਕ ਹੈ ਤੇ ਲੋਕਤੰਤਰ ਦੇ ਵਿੱਚ ਹਰ ਬੰਦੇ ਨੂੰ ਅਧਿਕਾਰ ਹੁੰਦਾ ਕਿ ਉਹ protest ਵੀ ਕਰ ਸਕਦਾ, ਉਹ ਆਪਣੀ ਗੱਲ ਵੀ ਰੱਖ ਸਕਦਾ, ਸਰਕਾਰਾਂ ਤੱਕ ਪਹੁੰਚਾ ਵੀ ਸਕਦਾ, ਕੋਈ ਧਰਨਾ ਮੁਜ਼ਾਹਰੇ ਵੀ ਲਾ ਸਕਦਾ, ਪਰ ਦੇਸ਼ ਦੇ ਕਿਸਾਨ ਆਪਣੀ ਰਾਜਧਾਨੀ ਨਹੀਂ ਜਾ ਸਕਦੇ। ਇਹ ਗੱਲ ਇਹ ਸਾਬਤ ਹੋਈ ਕਿਉਂਕਿ haryana ਦੇ ਵਿੱਚ ਵੱਡੇ ਵੱਡੇ ਬੈਰੀਕੇਡ ਲਾਤੇ ਔਰ ਜਿਹੜੇ ਕਿਸਾਨ ਅੱਗੇ ਜਾਣਾ ਚਾਹੁੰਦੇ ਸੀ ਉਹਨਾਂ ਦੇ ਹਾਲਾਤ ਦੇਖੋ ਕੀ ਕੀਤੇ ਆ, ਕਿਸ ਤਰੀਕੇ ਨਾਲ haryana police ਨੇ ਤਸ਼ੱਦਦ ਕੀਤਾ ਜ਼ਬਰਦਸਤ ਤਰੀਕੇ ਦੇ ਨਾਲ, ਇਸ ਬੰਨੇ ਵੀ ਔਰ ਪਰਲੇ ਬੰਨੇ ਵੀ। ਅਸੀਂ ਗੱਲਬਾਤ ਵੀ ਕਰਾਂਗੇ ਕੀ ਕਹਿੰਦੇ ਆ ਕਿਸਾਨ ਸਾਥੀ, ਕਿਸਾਨ ਕੀ ਕਹਿੰਦੇ ਆ। ਔਰ ਭਾਈ ਸਾਹਿਬ ਹੁਣੀ ਕਿੱਦਾਂ, ਠੀਕ ਠਾਕ ਨੇ, ਬੋਲਣ ਦੀ ਸਿਚੁਏਸ਼ਨ 'ਚ ਹੈਗੇ ਨੇ? ਹੈ ਠੀਕ ਹੋ, ਓਕੇ ਹੋ ਜਮਾਂ? ਕੀ ਹੋਇਆ ਕੀ ਹੈ ਤੁਹਾਡੇ?
ਹੋਣਾ ਕੀ ਆ ਜੀ, ਅੱਗੇ ਜਾ ਹੀ ਰਹੇ ਆ, ਕੋਈ ਅਸੀਂ ਪੱਥਰ ਨਹੀਂ ਮਾਰਿਆ, ਕੋਈ ਰੋੜਾ ਨਹੀਂ ਮਾਰਿਆ, ਸਾਹਮਣੇ ਗੋਲੀਆਂ ਘੱਟ ਤੋਂ ਘੱਟ 3-4 ਹਿੱਟ ਕੀਤੀਆਂ। ਆ ਛਰਰੇ ਮੇਰੇ ਲੱਗੇ ਹੋਏ ਆ। ਮੈਂ ਫੌਜ ਦਾ ਜਵਾਨ ਆ, ਮੈਨੂੰ ਪਤਾ ਵੀ ਛਰਰੇ ਤੇ ਗੋਲੀ 'ਚ ਕੀ ਫਰਕ ਹੈ। ਆ ਜਿਹੜੀ ਛਰਰੇ ਵਾਲੀ ਗੋਲੀ ਹੈ, ਇਹ ਮਿਲਟੈਂਟ ਤੇ ਮਾਰੀ ਜਾਂਦੇ, ਉਹ ਵੀ ਜੇ ਅੱਗੇ ਬੰਦੇ ਕੋਲ ਹਥਿਆਰ ਹੋਵੇ।
ਤੁਸੀਂ ਗੱਲ ਕੀ ਕਿ ਫੌਜੀ, ਸਾਬਕਾ ਫੌਜੀ ਹੋ ਤੁਸੀਂ?
ਹਾਂਜੀ, ਮੈਂ 17 ਸਾਲ ਆਰਮੀ ਦੀ ਸਰਵਿਸ ਕਰਕੇ ਆਇਆ ਜੀ।
ਕਿਹੜੀ ਬਟਾਲੀਅਨ, ਕਿੱਥੇ?
ਮੇਰੀ 46 ਸੀਗੀ ਜੀ।
ਅੱਛਾ, ਕਿੱਥੇ ਕਿੱਥੇ ਪੋਸਟਡ ਰਹੇ ਹੋ ਤੁਸੀਂ?
ਹਾਂਜੀ। ਪੋਸਟਡ ਮੈਂ ਸ਼੍ਰੀਨਗਰ ਰਿਹਾ, ਗਲੇਸ਼ੀਅਰ ਰਿਹਾ, ਲਖਨਊ ਰਿਹਾ, ਪਠਾਨਕੋਟ ਰਿਹਾ ਜੀ। ਸ਼੍ਰੀਨਗਰ 'ਚ ਵੀ ਅਸੀਂ ਘੱਟ ਤੋਂ ਘੱਟ 6 ਸਾਲ ਲਾਏ ਆ। ਸਾਨੂੰ ਪਤਾ ਵੀ ਕਿਹੜੇ ਬੰਦੇ ਨੂੰ ਗੋਲੀ ਹਿੱਟ ਕੀਤੀ ਜਾਂਦੀ ਹੈ। ਜੇ ਜਦ ਤੱਕ ਬੰਦੇ ਕੋਲ ਅੱਗੇ ਹਥਿਆਰ ਨਾ ਹੋਵੇ, ਉਹ ਬੰਦੇ ਨੂੰ ਗੋਲੀ ਮਾਰਨੀ ਤੇ ਕੀ ਆ, ਅਸੀਂ ਉਹਦੇ ਨਾਲ ਮੂੰਹ ਵੀ ਨਹੀਂ ਕਰ ਸਕਦੇ ਗੋਲੀ ਦਾ। ਤੇ ਇਹਨਾਂ ਨੇ border ਤੇ, ਹਰਿਆਣੇ border ਤੇ ਜਿਹੜੇ ਕਿਸਾਨ ਸੀਗੇ, ਉਹਨਾਂ ਦੇ ਸ਼ਰੇਆਮ ਗੋਲੀਆਂ ਮਾਰੀਆਂ ਨੇ। ਸਾਡੇ ਕੋਲ ਉਹਨਾਂ ਦੇ ਜਿਹੜੇ ਖਾਲੀ ਖੋਖੇ ਹੁੰਦੇ, ਉਹ ਵੀ ਬੁਲਟ ਵੀ ਸਾਡੇ ਕੋਲ ਪਏ ਨੇ ਜੀ।
ਹੈਗੇ ਨੇ?
ਇੱਥੇ ਤੇ ਹੈ ਨਹੀਂ ਹੈ ਜੀ ਸਾਡੇ ਕੋਲ।
ਤੁਸੀਂ ਇਕੱਠੇ ਕਰ ਲਏ ਸੀਗੇ? ਬਹੁਤ ਸਾਰੇ ਕਿਸਾਨਾਂ ਨੇ ਦਿਖਾਏ ਵੀ, ਸਰਵਣ ਸਿੰਘ ਪੰਧੇਰ ਹੋਣਾ ਨੇ ਵੀ ਦਿਖਾਏ, ਹੋਰ ਵੀ ਕਿਸਾਨਾਂ ਨੇ ਦਿਖਾਏ।
ਹਾਂਜੀ, ਇਕੱਠੇ ਕਰ।
ਕਿਆ ਹੋਇਆ? ਯਾਨੀ ਤੁਹਾਡੇ ਮੁਤਾਬਕ ਆ ਜਿਹੜੇ ਤੁਹਾਡੇ ਵੱਜਿਆ ਇਹ
ਗੋਲੀ ਦੇ ਛਰਰੇ ਹੁੰਦੇ ਆ ਜੀ। ਬਾਕੀ ਜੇ ਮੰਨ ਲਓ ਜੇ ਰਬੜ ਵਾਲੀ ਗੋਲੀ, ਉਹ ਤਾਂ ਨਿਸ਼ਾਨ ਹੀ ਪਵੇਗਾ ਮਾੜਾ ਮੋਟਾ, ਆਹ ਨਹੀਂ ਹੁੰਦਾ ਜੀ ਕਾਰਵਾਈ।
ਇਹ ਕੀ ਛੱਡਿਆ ਗਿਆ? ਇਹ ਕੀ ਮਤਲਬ?
ਇਹ ਛੱਡਿਆ ਗੋਲੀ ਮਾਰੀ ਹੈ ਜੇ ਆਹ ਮੂੰਹ ਤੇ ਮਾਰੀ, ਯਾਨੀ ਕਿ ਸਿਰ ਤੇ ਹਿੱਟ ਕੀਤਾ। ਮੰਨ ਲਾ ਅਸੀਂ ਕਿਸੇ ਬੰਦੇ ਨੂੰ ਡਰਾਉਂਦੇ ਹਾਂ, ਜੇ ਗੋਲੀ ਮਾਰੀਏ, ਉਹਦੇ ਪੈਰਾਂ ਵਾਲੇ ਪਾਸੇ ਮਾਰੀ ਜਾਂਦੀ ਹੈ। ਇਹ ਸਭ ਟ੍ਰੇਨਿੰਗ ਵਾਲੇ ਸੋਲਜਰ ਨੇ, ਕੋਈ ਇਹ ਤੇ ਹੈ ਨਹੀਂ ਵੀ ਬੰਦੇ ਦੂਜੇ ਲਿਆ ਖਲਾਏ ਆ।
ਇਹ ਤਾਂ ਹੈ ਨਹੀਂ ਕਿ ਕੋਈ ਅਵਾਰਾ ਤੇ ਗੰਵਾਰ ਭਰਤੀ ਕੀਤੇ ਹੋਏ haryana police ਦੇ ਵਿੱਚ।
ਸਭ ਟ੍ਰੇਨਿੰਗ ਸੋਲਜਰ ਨੇ ਜੀ, ਉਹਨੂੰ ਪਤਾ ਵੀ ਬੰਦੇ ਨੂੰ ਡਰਾਣੇ ਵਾਸਤੇ ਕਿੱਥੇ ਗੋਲੀ ਮਾਰੀ ਜਾਂਦੀ। ਅਸੀਂ ਤੇ ਡਾਇਰੈਕਟ ਹਿੱਟ ਕੀਤੀ ਹੈ, ਮੇਰੇ ਪੱਗ 'ਚ ਵੀ ਛਰੇ ਲੱਗੇ ਆ। ਅਸੀਂ ਤਾਂ ਅੱਖ ਤੇ ਬਚਾਅ ਹੋ ਗਿਆ ਜੀ ਕੁਦਰਤੀ।
ਖੱਟਰ ਸਾਹਿਬ, ਘੱਟੋ ਘੱਟ ਸ਼ਰਮ ਆਉਣੀ ਚਾਹੀਦੀ ਹੈ haryana police ਨੂੰ ਕਿ ਸਾਬਕਾ ਫੌਜੀ ਹੈ, ਦੇਸ਼ ਵਾਸਤੇ 17 ਸਾਲ ਇਹਨਾਂ ਨੇ ਫੌਜ ਦੇ ਵਿੱਚ ਲਾਏ ਆ ਔਰ ਇਹ ਪੂਰੀ ਜਾਣਦੇ ਵੀ ਹੈ, ਤਕਨੀਕ ਵੀ ਜਾਣਦੇ, ਇਹਨਾਂ ਨੇ ਆਪ ਦੱਸਿਆ। ਪਰ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ ਕਿ ਇੱਥੇ ਤੁਹਾਡੇ ਆ ਵੱਜਿਆ, ਇਹ ਕੀ ਮਤਲਬ ਰਬੜ ਦੇ ਬੁਲੇਟਸ ਮਾਰੇ ਗਏ ਆ ਜਾਂ ਕੀ ਹੈ?
ਇਹ ਹੁੰਦੇ ਆ ਜੀ, ਗੋਲੀਆਂ ਕਈ ਕਿਸਮ ਦੀਆਂ ਹੁੰਦੀਆਂ। ਜਿਹੜੀ ਮੰਨ ਲਾ ਨਾਰਮਲ ਗੋਲੀ ਹੁੰਦੀ, ਉਹ ਛਰਰੇ ਨਿਕਲਦੇ ਆ ਜੀ। ਜਿਹੜੀ ਸਾਡੇ ਕੋਲ ਗੋਲੀ ਹੁੰਦੀ, ਸਿੱਧੀ ਇੱਕ ਇੱਟ ਹੁੰਦੀ ਹੈ ਜੀ, ਅੱਗੇ ਛੋਟਾ ਸੁਰਾਖ ਕਰਦੇ, ਪਿੱਛੇ ਪੂਰਾ ਖੋਲ ਦਿੰਦੀ ਹੈ।
ਉਹ ਤਾਂ ਚਲੋ AK-47 ਜਾਂ SLR ਜੋ ਅਲੱਗ-ਅਲੱਗ, ਲੇਕਿਨ ਇਹ ਜਿਹੜੀ ਗੋਲੀ ਕਿਹੜੀ ਹੈ? ਕਿਉਂਕਿ ਆ ਜਿਵੇਂ ਮੰਨ ਲਓ 12 ਬੋਰ ਕੋਈ ਫਾਇਰ ਹੁੰਦਾ, 12 ਬੋਰ ਦੇ ਵਿੱਚ ਕਾਰਤੂਸ ਦੇ ਵਿੱਚ ਐਡਾ ਕਾਰਤੂਸ ਹੁੰਦਾ, ਵਿੱਚ ਛਰਰੇ ਹੁੰਦੇ ਆ ਉਹਦੇ ਵਿੱਚ, ਪਰ ਇਹ ਕਿਸ ਟਾਈਪ ਦੇ ਛਰਰੇ, ਮੈਂ ਇਹ ਜਾਣਨਾ ਚਾਹ ਰਿਹਾ ਜਿਹੜੇ ਤੁਹਾਡੇ ਵੱਜੇ, ਕਿਉਂਕਿ ਤੁਸੀਂ ਸਾਬਕਾ ਫੌਜੀ ਹੋ, ਹੋਰ ਕਿਸੇ ਦੀ ਗੱਲ ਤੇ ਕੋਈ ਟਰਸਟ ਕਰੇ ਨਾ ਕਰੇ, ਪਰ ਸਾਬਕਾ ਫੌਜੀ ਜਿਹੜੀ ਗੱਲ ਕਹਿ ਰਿਹਾ, ਤੁਹਾਨੂੰ ਤਾਂ ਤਜਰਬੇ ਰਹੇ ਇਹਨਾਂ ਚੀਜ਼ਾਂ ਦੇ, ਹਾਂ, ਇਸ ਕਰਕੇ ਮੈਂ ਪੁੱਛ ਰਿਹਾ ਤੁਹਾਡੇ ਤੋਂ।
ਹਰ ਇੱਕ ਜਿੱਦਾਂ ਮੰਨ ਲਓ police ਹੈ, ਆਰਮੀ ਹੈ ਜਾਂ ਕੋਈ ਵੀ ਫੋਰਸ ਗਨ ਵਾਲੇ ਨੇ, ਉਹਨਾਂ ਕੋਲ ਲਹਿਦਾ ਲਹਿਦਾ ਕਿਸਮ ਦੇ ਹਥਿਆਰ ਹੁੰਦੇ ਆ ਜੀ।
ਮੰਨ ਲਓ ਹੁਣ ਜਿਹੜੇ police ਕੋਲ ਹਥਿਆਰ ਹੈ, ਉਹਨਾਂ ਬਾਰੇ ਸਾਨੂੰ ਨੌਲੇਜ ਨਹੀਂ ਹੈ ਵੀ ਉਹਨਾਂ ਕੋਲ ਕਿਹੜੇ ਕਿਹੜੇ ਰੌਂਡ ਨੇ। ਜਿੱਦਾਂ ਮੰਨ ਲਓ ਟੀਅਰ ਗੈਸ, ਇਹਨਾਂ ਦੇ ਨਾਰਮਲ ਸਾਨੂੰ ਪਤਾ ਹੁੰਦਾ ਜੀ। ਬਾਕੀ ਇਹਨਾਂ ਕੋਲ ਕਿਹੜੇ ਕਿਹੜੇ ਹਥਿਆਰ ਨੇ, ਕਿਹੜੇ ਕਿਹੜੇ ਰੌਂਡ ਨੇ, ਕਿਹੜੇ ਕਿਹੜੇ ਫਾਇਰ ਕਰਨੇ ਨੇ, ਇਹਦੀ ਸਾਨੂੰ ਨੌਲੇਜ ਨਹੀਂ ਜੀ ਹੁੰਦੀ। ਸਾਨੂੰ ਤੇ ਆਰਮੀ ਨੌਲੇਜ ਹੁੰਦੀ ਵੀ ਕਿੰਨੇ ਪ੍ਰਕਾਰ ਦੇ ਸਾਡੇ ਕੋਲ ਹਥਿਆਰ ਨੇ ਜਾਂ ਅਸੀਂ ਕਿਹੜੇ ਕਿਹੜੇ ਹਥਿਆਰ ਚਲਾਉਣੇ ਆ, ਕਿਹੜਾ ਕਿਹੜਾ ਐਮੂਨੀਸ਼ਨ ਚੱਲਦਾ।
ਤੁਸੀਂ ਉਹਨਾਂ ਇਲਾਕਿਆਂ 'ਚ ਵੀ ਪੋਸਟਡ ਰਹੇ ਹੋ ਜਿੱਥੇ ਕਾਫੀ ਹਿੰਸਾ ਹੁੰਦੀ ਰਹੀ ਹੈ ਜਾਂ ਵਿਰੋਧ ਹੁੰਦੇ ਰਹੇ ਆ ਕਸ਼ਮੀਰ ਦੇ ਵਿੱਚ?
ਜੰਮੂ ਕਸ਼ਮੀਰ ਜਦੋਂ ਆਪਣਾ ਚੱਲਦੇ ਪੱਥਰਬਾਜ਼ੀ ਚੱਲਦੀ ਸੀਗੀ ਤਾਂ ਅਸੀਂ ਉੱਥੇ ਪੋਸਟਡ ਸੀਗੇ। ਸਾਨੂੰ ਗੋਲੀ ਮਾਰਦਾ ਕਿਸੇ ਨੂੰ ਹੱਕ ਨਹੀਂ ਹੈ। ਹਥਿਆਰ ਅਸੀਂ ਰੱਖਣੇ ਆ ਤੇ ਉੱਤੇ ਅਸੀਂ ਸਿਰਫ ਮੈਗਜ਼ੀਨ ਵੀ ਨਹੀਂ ਚਾੜ੍ਹ ਸਕਦੇ, ਖਾਲੀ ਮੈਗਜ਼ੀਨ ਹੁੰਦਾ ਭਰਿਆ ਅਸੀਂ ਤਾਂ ਚਾੜ੍ਹਨਾ। ਕਾਕ ਰਫਲ ਤਾਂ ਹੁੰਦੀ ਹੈ ਜੇ ਅੱਗੇ ਮਿਲੀਟੈਂਟ ਖੜ੍ਹੇ ਹੈ, ਉਹਦੇ ਕੋਲ ਹਥਿਆਰ ਹੈ ਤਾਂ ਗੋਲੀ ਮਾਰ ਸਕਦੇ ਹਾਂ, ਨਹੀਂ ਤੇ ਉਹਨੂੰ ਹਥਿਆਰ ਵੀ ਦਿਖਾਉਣ ਦਾ ਸਾਨੂੰ ਆਰਡਰ ਨਹੀਂ ਹੈ।
ਪਰ ਇਹ ਤਾਂ ਸਿੱਧੇ ਕਿਸਾਨਾਂ ਦੇ ਉੱਪਰ ਹੀ ਗੋਲੀਆਂ ਚਲਾਤੀਆਂ, ਸਿੱਧੇ ਕਿਸਾਨਾਂ ਦੇ ਉੱਪਰ ਲਗਾਤਾਰ ਹੰਝੂ ਗੈਸ ਦੇ ਗੋਲੇ, ਇਹ ਤਾਂ ਲੋਕਤੰਤਰ ਦਾ ਕਤਲ ਕੀਤਾ ਗਿਆ ਸ਼ਰੇਆਮ।
ਸ਼ਰੇਆਮ ਜੀ।
ਕੀ delhi ਜਾ ਨਹੀਂ ਸਕਦੇ ਰਾਜਧਾਨੀ, ਆਪਦੇ ਦੇਸ਼ ਦੀ ਰਾਜਧਾਨੀ ਜਾ ਕੇ protest ਨਹੀਂ ਕਰ ਸਕਦੇ?
ਕਿਤੇ ਵੀ ਅਸੀਂ ਕਿਸਾਨ ਆ ਜੀ, ਕਿਤੇ ਵੀ ਬਹਿ ਸਕਦੇ ਹਾਂ, ਕਿਤੇ ਵੀ protest ਕਰ ਸਕਦੇ ਹਾਂ, ਕਿਤੇ ਵੀ ਅਸੀਂ ਧਰਨਾ ਲਾ ਸਕਦੇ ਹਾਂ। ਆਪਣੀਆਂ ਮੰਗਾਂ ਵਾਸਤੇ ਕਰ ਰਹੇ ਹਾਂ, ਕੋਈ ਨਜਾਇਜ਼ ਤਾਂ ਨਹੀਂ ਕਰ ਰਹੇ ਸੀਗੇ।
ਤੁਸੀਂ ਇੱਕ ਸਾਬਕਾ ਫੌਜੀ ਹੋ, ਨਾਮ ਮੈਂ ਜ਼ਰੂਰ ਜਾਣਨਾ ਚਾਹੂੰ, ਕੀ ਨਾਮ ਤੁਹਾਡਾ?
ਸਿੰਘ ਜੀ।
ਗੁਰਮੀਤ ਸਿੰਘ ਜੀ। ਕਿੱਥੋਂ ਆਏ ਹੋ ਤੁਸੀਂ, ਕਿੱਥੋਂ ਆਏ ਸੀ ਧਰਨੇ ਦੇ ਵਿੱਚ?
ਧਰਨੇ ਤੋਂ ਸਾਡਾ ਅੰਬਾਲੇ ਦੇ ਲਾਗੇ ਪਿੰਡ ਕੋੜਵਾ ਪੈਂਦਾ ਜੀ, ਹਰਿਆਣੇ 'ਚ ਜੀ।
ਹਰਿਆਣੇ 'ਚ? ਅੱਛਾ।
ਹਰਿਆਣੇ 'ਚ ਸਾਨੂੰ ਘਰੋਂ ਨਿਕਲਣ ਦਾ ਵੀ ਆਦੇਸ਼ ਨਹੀਂ ਹੈ। ਅਸੀਂ ਕੱਲ੍ਹ ਰਾਤ ਨੂੰ ਆਪਣੇ ਘਰੋਂ ਚੱਲ ਕੇ ਟਰੈਲੀ ਵਾਇਆ ਅਸੀਂ ਪੰਜਾਬ 'ਚ ਕਰਕੇ ਤੇ ਖੜਾਈ ਸੀਗੀ ਵੀ ਰਾਤ ਨੂੰ ਸਾਨੂੰ ਕੋਈ ਛੇੜੇ ਨਾ। ਸਵੇਰੇ ਅਸੀਂ ਮੋਟਰਸਾਈਕਲ 'ਤੇ ਆਏ ਹਾਂ ਤੇ ਸਿੱਧੇ ਉਹ ਵੀ ਪੰਜਾਬ 'ਚ ਘੁੰਮ ਕੇ ਪੰਜਾਬ 'ਚ ਆਏ ਹਾਂ, ਹਰਿਆਣੇ 'ਚ ਨਹੀਂ ਘੁੰਮੇ ਜੀ ਅਸੀਂ, ਕਿਉਂਕਿ ਹਰ ਪਾਸੇ ਸੀਲ ਹੈ ਜੀ। police ਲੱਗੀ ਆ, ਆਰਮੀ ਲੱਗੀ ਆ, CRP ਲਾਈ ਆ ਜੀ, ਸਾਰਾ ਕੁਛ ਸਭ ਸੀਲ ਹੈ ਜੀ, ਪੂਰੇ ਰੋਡ ਬੰਦ ਨੇ।
ਪਰ ਇੱਕ ਸਾਬਕਾ ਫੌਜੀ ਕੀ ਕਹਿਣਾ ਚਾਹੂਗਾ ਆਪਦੇ ਸੂਬੇ ਦੇ ਮੁੱਖ ਮੰਤਰੀ ਨੂੰ, ਆਪਦੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਔਰ ਉਹ ਸਾਬਕਾ ਫੌਜੀ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਜਿੱਥੇ ਹਰ ਸਮੇਂ ਗੋਲੀਆਂ ਚੱਲਦੀਆਂ ਰਹਿੰਦੀਆਂ ਔਰ ਆਪਦੀ ਜਾਨ ਹਥੇਲੀ ਤੇ ਧਰ ਕੇ ਦੇਸ਼ ਦੀ ਰਾਖੀ ਕੀਤੀ ਜਾਂਦੀ ਹੈ, ਉੱਥੇ ਤੁਸੀਂ ਸੇਵਾ ਕਰਦੇ ਰਹੇ ਹੋ, ਉਹ ਫੌਜੀ ਕੀ ਕਹੂਗਾ ਆਪਣੇ ਹਰਿਆਣੇ ਦੇ ਮੁੱਖ ਮੰਤਰੀ ਨੂੰ ਤੇ ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ?
ਦੇਖੋ ਜੀ, ਜਿਹੜਾ ਕਿਸਾਨ ਹੈ ਜੀ, ਸਾਰਾ ਦਿਨ ਮਿੱਟੀ ਗਰਦਾ ਗਰਮੀ ਦੇ ਵਿੱਚ ਕੰਮ ਕਰਦਾ, ਸਾਰਾ ਦਿਨ ਵਿਚਾਰਾ ਰੋਟੀ ਤੋਂ ਭੁੱਖਾ ਰਹਿੰਦਾ, ਹਰੇ ਰਾਤ ਨੂੰ ਮਿਲਣੀ ਆ, ਸਵੇਰੇ ਮਿਲਣੀ ਆ ਕਿ ਨਹੀਂ ਮਿਲਦਾ, ਫਿਰ ਵੀ ਪੂਰੇ ਦੇਸ਼ ਦਾ ਉਹ ਢਿੱਡ ਭਰ ਰਿਹਾ। ਜੇ ਉਹੀ ਇੱਕ ਕਿਸਾਨ ਹੈ ਜਿਹੜਾ ਉਹੀ ਵਿਚਾਰਾ ਆਪਣੇ ਆਪ ਨੂੰ ਇੱਕ ਹਰਿਆਣੇ ਜਾਂ ਪੰਜਾਬ 'ਚ ਰਹਿ ਕੇ ਉਹਨੂੰ ਹੀ ਇਹ ਸਰਕਾਰ ਇੰਨਾ ਤੰਗ ਕਰ ਰਹੀ ਹੈ ਵੀ ਉਹਦੇ ਉੱਪਰ ਵੀ ਗੋਲੇ ਮਾਰ ਰਹੀ ਹੈ, ਤਾਂ ਦੱਸੋ ਕਿਆ ਬਣੇਗਾ ਦੇਸ਼ ਦਾ?
ਤੁਹਾਡੇ ਇੱਥੇ ਅੱਖ ਦੇ ਉੱਪਰ ਵੱਜੀ ਗੋਲੀ?
ਹਾਂਜੀ, ਅੱਖ ਦੇ ਉੱਪਰ।
ਅੱਖ ਦਾ ਬਚਾਅ ਹੋ ਗਿਆ ਨਾ?
ਅੱਖ ਦਾ ਬਚਾਅ।